ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਅੱਜ ਆਪਾਂ ਕਹਾਣੀ ਲੈ ਕੇ ਹਾਜ਼ਰ ਹੋਏ ਹਾਂ ਸੱਚ ਦੀ ਜਿੱਤ, ਜਿਸ ਨੂੰ ਲਿਖਿਆ ਹੈ ਜਸਪ੍ਰੀਤ ਕੌਰ ਜੀ ਨੇ। ਉਮੀਦ ਹੈ ਤੁਹਾਨੂੰ ਇਹ ਕਹਾਣੀ ਜ਼ਰੂਰ ਪਸੰਦ ਆਵੇਗੀ। ਗੁਰਸ਼ਰਨ ਰੋਂਦੀ-ਰੋਂਦੀ ਰਸਤੇ ਵਿੱਚ ਜਾ ਰਹੀ ਸੀ। ਨਾ ਗਲ 'ਚ ਚੁੰਨੀ ਸੀ ਤੇ ਨਾ ਪੈਰਾਂ 'ਚ ਚੱਪਲਾਂ। ਪਤਾ ਨਹੀਂ ਕਦੋਂ ਚੱਕਰ ਖਾ ਕੇ ਡਿੱਗ ਪਈ। ਉਸ ਦੀਆਂ ਛੋਟੀਆਂ-ਛੋਟੀਆਂ ਬੱਚੀਆਂ ਕੋਲ ਖੜ੍ਹੀਆਂ ਰੋ ਰਹੀਆਂ ਸਨ। ਸਵੇਰ ਦਾ ਸਮਾਂ ਸੀ। ਇੱਕ ਬਜ਼ੁਰਗ ਔਰਤ ਗੁਰੂ ਘਰੋਂ ਆ ਰਹੀ ਸੀ। ਉਸ ਨੇ ਦੇਖਿਆ ਤਾਂ ਗੱਡੀ ਰੁਕਵਾ ਲਈ ਤੇ ਬਾਹਰ ਨਿਕਲ ਕੇ ਗੁਰਸ਼ਰਨ ਨੂੰ ਹੋਸ਼ ਵਿੱਚ ਲਿਆਂਦਾ ਤੇ ਉਸ ਨੂੰ ਆਪਣੇ ਨਾਲ ਆਪਣੇ ਘਰ ਲੈ ਆਈ। ਉਹਨਾਂ ਤਿੰਨਾਂ ਨੂੰ ਰੋਟੀ ਖਵਾਈ ਤੇ ਪੁੱਛਿਆ, "ਧੀਏ, ਕੀ ਗੱਲ ਐ? ਦੇਖਣ ਨੂੰ ਤਾਂ ਵਧੀਆ ਘਰ ਦੀ ਲੱਗਦੀ ਐ।" ਤੇ ਬੇਬੇ ਨੇ ਕੁੜੀਆਂ ਨੂੰ ਆਪਣੇ ਕੋਲ ਬਿਠਾ ਲਿਆ। ਗੁਰਸ਼ਰਨ ਬੇਬੇ ਨੂੰ ਦੱਸਣ ਲੱਗੀ ਕਿ ਮੈਂ ਆਪਣੇ ਵੱਲੋਂ ਪੂਰਾ ਜ਼ੋਰ ਲਗਾਇਆ ਤੇ ਵਾਰ-ਵਾਰ ਅੰਦਰੋਂ ਹਾਰ ਕੇ, ਸਭ ਦੀਆਂ ਕੌੜੀਆਂ ਗੱਲਾਂ ਸਹਿ ਕੇ ਮੈਂ ਉੱਥੇ ਰਹੀ। ਮੇਰੀ ਹੁਣ ਤੱਕ ਦੀ ਜ਼ਿੰਦਗੀ ਉਹਨਾਂ ਦਾ ਘਰ ਸੰਭਾਲ ਵਿੱਚ ਲੰਘਦੀ ਰਹੀ, ਪਰ ਉਹਨਾਂ ਨੇ ਮੇਰੀ ਕੋਈ ਕਦਰ ਨਾ ਪਾਈ। ਗੁਰਸ਼ਰਨ ਬਿਨਾਂ ਰੁਕੇ ਬੋਲੀ ਜਾ ਰਹੀ ਸੀ, ਜਿਵੇਂ ਪਤਾ ਨਹੀਂ ਕਿੰਨੇ ਕੁ ਸਮੇਂ ਬਾਅਦ ਉਸ ਨੂੰ ਕਿਸੇ ਨੇ ਬੋਲਣ ਦਾ ਸਮਾਂ ਦਿੱਤਾ ਹੋਵੇ। ਉਸ ਨੂੰ ਕੋਈ ਧਿਆਨ ਨਾਲ ਸੁਣ ਰਿਹਾ ਸੀ। ਉਹ ਧੁਰ ਤੋਂ ਉਸ ਨਾਲ ਕੀ ਬੀਤਿਆ ਬੇਬੇ ਨੂੰ ਦੱਸਣ ਲੱਗੀ। ਮੈਂ ਇੱਕ ਗਰੀਬ ਪਰਿਵਾਰ ਵਿੱਚ ਜੰਮੀ। ਮੇਰੇ ਪਿਤਾ ਕੋਲ 2 ਕੁ ਵਿੱਘੇ ਜ਼ਮੀਨ ਸੀ, ਜਿਸ ਵਿੱਚ ਉਹ ਹਰਾ ਚਾਰਾ ਬੀਜ ਕੇ ਤੇ ਮੱਝਾਂ ਰੱਖਦੇ। ਕੁਝ ਕੁ ਪੈਸੇ ਦੁੱਧ ਪਾ ਕੇ ਆਉਂਦੇ ਤੇ ਕੁਝ ਕੁ ਮੇਰੀ ਮਾਂ ਲੋਕਾਂ ਦੀਆਂ ਦਰੀਆਂ, ਖੇਸ ਅਤੇ ਕੋਟੀਆਂ ਬੁਣਦੀ, ਉੱਥੋਂ ਆਉਂਦੇ। ਮੇਰੇ ਪਿਤਾ ਬਸ ਥੋੜ੍ਹਾ ਬਹੁਤ ਮੱਝਾਂ ਦਾ ਕੰਮ ਕਰਦੇ ਸਨ ਤੇ ਸਾਰਾ ਦਿਨ ਸ਼ਰਾਬ ਪੀ ਰੱਖਦੇ ਸਨ। ਘਰੇ ਮੇਰੀ ਮਾਂ ਨਾਲ ਲੜਦੇ ਰਹਿੰਦੇ ਸੀ। ਮੈਂ ਆਪਣੀ ਮਾਂ ਨਾਲ ਘਰ ਦਾ ਕੰਮ ਵੀ ਕਰਵਾਉਂਦੀ ਤੇ ਸਕੂਲ ਵੀ ਜਾਂਦੀ। ਪੜ੍ਹਨ ਵਿੱਚ ਮੇਰੀ ਬਹੁਤ ਰੁਚੀ ਸੀ। ਮੇਰਾ ਵੱਡਾ ਭਰਾ ਮੇਰੇ ਤੋਂ 5 ਸਾਲ ਵੱਡਾ ਸੀ। ਜਦੋਂ ਉਹ 18-19 ਸਾਲ ਦਾ ਹੋਇਆ ਤਾਂ ਉਸਨੇ ਘਰ ਵਿੱਚ ਦੁੱਧ ਦੀ ਡੇਅਰੀ ਖੋਲ੍ਹ ਲਈ। ਮਾਂ ਬਿਮਾਰ ਰਹਿਣ ਲੱਗੀ ਤਾਂ ਉਸ ਦਾ ਕੁਝ ਭਾਰ ਘਟਿਆ। ਮਾਂ ਨੂੰ ਮੇਰੇ ਵਿਆਹ ਦਾ ਫਿਕਰ ਬਹੁਤ ਸੀ। ਫਿਕਰ ਹੁੰਦੀ ਵੀ ਕਿਉਂ ਨਾ, ਮੈਂ ਵੱਡੀ ਹੁੰਦੀ ਜਾ ਰਹੀ ਸੀ ਤੇ ਮੇਰਾ ਭਰਾ ਛੋਟਾ ਸੀ। ਉਹ ਵੀ ਕਿੰਨਾ ਕੁ ਸੰਭਾਲਦਾ ਘਰ, ਪਰ ਫਿਰ ਵੀ ਉਹ ਵਕਤ ਤੋਂ ਪਹਿਲਾਂ ਕਬੀਲਦਾਰ ਬਣ ਗਿਆ। ਐਵੇਂ ਦਿਨ ਲੰਘੀ ਗਏ। ਮੇਰੇ 10ਵੀਂ ਦੇ ਪੱਕੇ ਪੇਪਰ ਚੱਲ ਰਹੇ ਸੀ। ਕਿਸੇ ਨੇ ਮੇਰੀ ਮਾਂ ਨੂੰ ਇੱਕ ਰਿਸ਼ਤੇ ਦੀ ਦੱਸ ਪਾਈ ਵੀ ਘਰ ਬਹੁਤ ਵਧੀਆ ਹੈ ਤੇ ਜ਼ਮੀਨ ਵੀ ਵਧੀਆ ਹੈ। ਉਹਨਾਂ ਨੇ ਕੁਝ ਨਹੀਂ ਮੰਗਿਆ, ਬਸ ਕੁੜੀ ਸੋਹਣੀ ਤੇ ਕੰਮ ਵਾਲੀ ਚਾਹੀਦੀ ਹੈ। ਮੇਰੇ ਪਿਤਾ ਨੇ ਕੋਈ ਦਿਲਚਸਪੀ ਨਾ ਲਈ। ਮੇਰੀ ਮਾਂ ਨੇ ਤੇ ਭਰਾ ਨੇ ਪੁੱਛ-ਗਿੱਛ ਕੀਤੀ ਤਾਂ ਭਰਾ ਨੇ ਕਿਹਾ ਕਿ ਬੀਬੀ ਸਾਰੀ ਉਮਰ ਗਰੀਬੀ ਵਿੱਚ ਨਿਕਲੀ ਹੈ, ਆਪਣੀ ਗੁਰਸਰਨ ਨੂੰ ਵਧੀਆ ਘਰ-ਬਾਰ ਮਿਲ ਜੇ ਤਾਂ ਇਸ ਤੋਂ ਵਧੀਆ ਖੁਸ਼ੀ ਦੀ ਗੱਲ ਕੀ ਹੈ। ਮੇਰੀ ਮਾਂ ਨੇ ਕਿਹਾ ਕਿ ਕੁੜੀ ਸਿਆਣੀ ਹੈ ਅਜੇ ਆਪਣੀ, ਨਿਆਣੀ ਹੈ ਆਪਣੀ ਕੁੜੀ ਅਜੇ। ਕੋਲ ਬੈਠੀ ਚਾਚੀ ਨੇ ਕਿਹਾ ਕਿ ਆਪੇ ਸਿੱਖ ਜੂ ਸਭ ਕੁਛ, ਰੋਜ਼-ਰੋਜ਼ ਨਹੀਂ ਐਵੇਂ ਦੇ ਰਿਸ਼ਤੇ ਮਿਲਦੇ, ਭਾਗ ਖੁੱਲ੍ਹ ਜਾਣਗੇ ਕੁੜੀ ਦੇ। ਚਲੋ ਕੁਝ ਕੁ ਦਿਨਾਂ ਵਿੱਚ ਸਭ ਕੁਛ ਹੋ ਗਿਆ। ਮੁੰਡੇ ਦੀ ਮਾਂ ਤੇ ਭੈਣ ਆ ਕੇ ਦੇਖ ਗਈਆਂ ਤੇ ਰੁਪਈਆ ਫੜਾ ਗਈਆਂ। ਵਿਆਹ ਤੇ ਬਾਹਲਾ ਖਰਚ ਹੋਊ, ਇਸ ਕਰਕੇ ਚੁੰਨੀ ਚੜ੍ਹਾ ਕੇ ਤੋਰਨ ਦੀ ਦਿਨ ਰੱਖ ਦਿੱਤਾ। ਚਲੋ ਵਿਆਹ ਵਾਲਾ ਦਿਨ ਵੀ ਆ ਗਿਆ। ਮੇਰੀ ਮਾਂ ਤੇ ਭਰਾ ਤੋਂ ਜਿੰਨਾ ਹੋਇਆ ਉਹਨਾਂ ਨੇ ਕੀਤਾ। ਮੇਰੀ ਮਾਂ ਨੇ ਮੇਰੀ ਪੇਟੀ ਪਹਿਲਾਂ ਹੀ ਤਿਆਰ ਕਰ ਰੱਖੀ ਸੀ, ਜਿਸ ਵਿੱਚ ਉਸਦੇ ਹੱਥੀਂ ਕੱਢੀਆਂ ਚਾਦਰਾਂ, ਬੁਣੀਆਂ ਦਰੀਆਂ, ਸਿਰਹਾਣੇ, ਪੱਖੀਆਂ, ਗਦੈਲੇ ਤੇ ਮੇਰੇ ਸੂਟ ਸੀ। ਜਿੰਨਾ ਸਰਿਆ ਓਨਾ ਸੋਹਣਾ ਵੀ ਬਣਾ ਲਿਆ ਸੀ। ਚਾਵਾਂ ਨਾਲ ਅਸੀਂ ਸਵੇਰੇ ਉੱਠੇ, ਮੈਨੂੰ ਤਿਆਰ ਕੀਤਾ ਤੇ ਫਿਰ ਸਾਰੇ ਤਿਆਰ ਹੋ ਕੇ ਗੁਰੂ ਘਰ ਚਲੇ ਗਏ। ਉਧਰੋਂ ਵੀ ਥੋੜ੍ਹੇ ਹੀ ਬੰਦੇ ਆਏ ਸਨ। ਆਨੰਦ ਕਾਰਜ ਕਰਵਾ ਕੇ ਘਰ ਆ ਗਏ। ਘਰੇ ਸਭ ਨੇ ਚਾਹ ਪਿਲਾਈ ਤੇ ਫਿਰ ਰੋਟੀ ਖਵਾਈ। ਸ਼ਾਮ ਨੂੰ ਵਿਦਾ ਹੋ ਕੇ ਸਹੁਰੇ ਘਰ ਆ ਗਈ। ਸੱਸ ਨੇ ਪਾਣੀ ਵਾਰ ਕੇ ਪੀਤਾ ਤੇ ਹੋਰ ਰਸਮਾਂ ਕੀਤੀਆਂ। 15-16 ਕੁ ਸਾਲਾਂ ਦੀ ਕੁੜੀ ਨੂੰ ਕੀ ਪਤਾ ਹੁੰਦਾ ਹੈ ਕਿ ਵਿਆਹ ਕੀ ਹੈ। ਮੈਨੂੰ ਸਭ ਇੱਕ ਸੁਪਨੇ ਵਾਂਗ ਲੱਗ ਰਿਹਾ ਸੀ। ਮੇਰੀ ਮਾਂ ਨੇ ਕਿੰਨੀਆਂ ਹੀ ਅਰਦਾਸਾਂ ਨਾਲ ਮੈਨੂੰ ਵਿਦਾ ਕੀਤਾ। ਭਰਾ ਨੇ ਸਭ ਚੀਜ਼ਾਂ ਆਪ ਕੀਤੀਆਂ। ਮੈਨੂੰ ਆਹੀ ਖੁਸ਼ੀ ਸੀ ਕਿ ਮੇਰੇ ਪਿਤਾ ਨੇ ਉਸ ਦਿਨ ਸ਼ਰਾਬ ਨਹੀਂ ਸੀ ਪੀਤੀ। ਪਰ ਨਾਲ ਇੱਕ ਦੁੱਖ ਵੀ ਸੀ ਕਿ ਮੇਰਾ ਕਿਤਾਬਾਂ ਵਾਲਾ ਬਸਤਾ ਉੱਥੇ ਹੀ ਰਹਿ ਗਿਆ ਸੀ। ਐਵੇਂ ਦਿਨ ਲੰਘਣ ਲੱਗੇ। ਮੇਰੀ ਸੱਸ ਮੇਰੇ ਨਾਲ ਵਧੀਆ ਰਹਿੰਦੀ। ਜੋ ਨਾ ਆਉਂਦਾ ਉਹ ਦੱਸ ਦਿੰਦੀ। ਹਰ ਤਿੱਥ ਤਿਉਹਾਰ ਤੇ ਮੈਨੂੰ ਹਰ ਚੀਜ਼ ਲਿਆ ਕੇ ਦਿੰਦੀ। ਮੇਰਾ ਘਰ ਵਾਲਾ ਮੈਨੂੰ ਘੱਟ ਹੀ ਬੁਲਾਉਂਦਾ। ਮੈਨੂੰ ਵੀ ਉਸ ਤੋਂ ਡਰ ਜਿਹਾ ਲੱਗਦਾ ਸੀ। ਉਹ ਮੇਰੇ ਤੋਂ 6 ਸਾਲ ਵੱਡਾ ਸੀ। ਮੇਰੀ ਨਣਦ ਜਦੋਂ ਸਕੂਲ ਜਾਂਦੀ ਤਾਂ ਮੇਰਾ ਵੀ ਦਿਲ ਕਰਦਾ ਕਿ ਵਰਦੀ ਸਵਾਉਣ ਨੂੰ, ਪਰ ਮੈਂ ਵਰਦੀ ਕਰਨੀ ਕੀ ਸੀ, ਮੇਰੀ ਪੜ੍ਹਾਈ ਤਾਂ ਬਹੁਤ ਪਿੱਛੇ ਰਹਿ ਗਈ ਸੀ। ਬੇਬੇ ਨੇ ਗੁਰਸਰਨ ਨੂੰ ਘਰ ਵਿੱਚ ਹੀ ਬਿਲਕੁਲ ਨਾ ਟੋਕਿਆ ਤੇ ਗੁਰਸਰਨ ਸਭ ਗੁਬਾਰ ਕੱਢ ਦੇਣਾ ਚਾਹੁੰਦੀ ਸੀ। ਉਹ ਅੱਗੇ ਬੇਬੇ ਨੂੰ ਦੱਸਣ ਲੱਗੀ ਕਿ ਦੂਜੇ ਸਾਲ ਮੇਰਾ ਪੈਰ ਭਾਰੀ ਹੋ ਗਿਆ ਤੇ ਸਭ ਖੁਸ਼ ਸਨ। ਮੇਰਾ ਭਰਾ ਤੇ ਮੇਰੀ ਮਾਂ ਮੈਨੂੰ ਲੈਣ ਆ ਗਏ। ਉਹਨਾਂ ਨੂੰ ਮਨ੍ਹਾ ਕਰ ਦਿੱਤਾ ਕਿ ਉੱਥੇ ਦੇਖਭਾਲ ਕਰਨੀ ਔਖੀ ਹੋ ਜਾਊ। ਉਹ ਮਿਲ ਕੇ ਮੁੜ ਮੁੜ ਗਏ। ਮੈਂ ਆਪਣੀ ਪਹਿਲੀ ਬੱਚੀ ਨੂੰ ਜਨਮ ਦਿੱਤਾ। ਸਭ ਨੇ ਖੁਸ਼ੀ ਕੀਤੀ, ਪਰ ਮੇਰੇ ਘਰ ਵਾਲੇ ਦਾ ਵਿਵਹਾਰ ਉਦੋਂ ਉਵੇਂ ਹੀ ਸੀ।
ਉਹ ਸਭ ਨਾਲ ਹੱਸ ਕੇ ਬੋਲਦਾ, ਪਰ ਮੇਰੇ ਲਈ ਉਹ ਉਸ ਅੰਦਰ ਪਤਾ ਨਹੀਂ ਕੀ ਸੀ, ਦਬਾ ਦਬਾ ਕੇ ਰੱਖਦਾ। ਮੇਰੀ ਨਣਦ ਨੇ ਵੀ ਪਲੱਸ 2 ਤੋਂ ਬਾਅਦ ਬੀਏ ਵਿੱਚ ਦਾਖਲਾ ਲੈ ਲਿਆ। ਕਾਲਜ ਦੂਰ ਹੋਣ ਕਾਰਨ ਉਹ ਹੋਸਟਲ ਚਲੀ ਗਈ। ਜਦੋਂ ਆਉਂਦੀ, ਉਸਦੇ ਨਿੱਕੇ ਨਿੱਕੇ ਕੰਮ ਵੀ ਮੈਂ ਕਰਦੀ ਤੇ ਕਦੇ ਮੈਥੋਂ ਕੁਝ ਰਹਿ ਜਾਂਦਾ ਤਾਂ ਉਹ ਬੋਲਦੀ। ਅੱਗੋਂ ਮੇਰੀ ਸੱਸ ਕਹਿੰਦੀ, ਧੀਏ ਤੂੰ ਚੁੱਪ ਰਿਹਾ ਕਰ, ਇਹ ਤਾਂ ਨਿਆਣੀ ਐ, ਐਵੇਂ ਬੋਲਦੀ ਰਹਿੰਦੀ ਐ। ਮੈਂ ਕੁਝ ਨਾ ਕਹਿੰਦੀ, ਬਸ ਆਹੀ ਸੋਚਦੀ ਕਿ ਪੜ੍ਹ ਲਿਖ ਕੇ ਤਾਂ ਬੰਦੇ ਦਾ ਮਨ ਨੀਵਾਂ ਹੁੰਦਾ ਹੈ, ਬੋਲਣ ਦੀ ਅਕਲ ਆਉਂਦੀ ਹੈ, ਪਰ ਇਹ ਤਾਂ ਉੱਪਰ ਜਾਣ ਦੀ ਬਜਾਏ ਨੀਚੇ ਨੂੰ ਆ ਰਹੀ ਹੈ। ਚਲੋ, ਮੈਂ ਉਸ ਦੀਆਂ ਗੱਲਾਂ ਤੇ ਵੀ ਧਿਆਨ ਨਾ ਦਿੰਦੀ। ਪਰ ਹੁਣ ਮੈਨੂੰ ਫਿਕਰ ਇਸ ਗੱਲ ਦਾ ਸੀ ਕਿ ਜਦੋਂ ਵੀ ਕੱਪੜੇ ਧੋਂਦੀ ਤਾਂ ਮੇਰੇ ਘਰ ਵਾਲੇ ਦੀ ਜੇਬ ਵਿੱਚੋਂ ਸਿਗਰਟ ਨਿਕਲਦੀ, ਕਦੇ ਅਫੀਮ। ਮੈਂ ਆਪਣੀ ਸੱਸ ਨੂੰ ਦੱਸਦੀ ਤਾਂ ਉਹ ਗੱਲ ਨੂੰ ਰੌਲੇ ਰਲਾ ਦਿੰਦੀ। ਮੈਂ ਇਸ ਗੱਲ ਨੂੰ ਆਪਣੀ ਮੇਰੀ ਮਾਂ ਨੂੰ ਦੱਸਿਆ। ਉਸਨੇ ਮੇਰੀ ਸੱਸ ਨੂੰ ਪੁੱਛਿਆ ਤਾਂ ਕਹਿੰਦੀ, ਪਹਿਲਾਂ ਤਾਂ ਕਦੇ-ਕਦੇ ਮੈਂ ਦੇਖਿਆ ਨਹੀਂ ਸੀ ਇਹ, ਹੁਣ ਥੋੜ੍ਹਾ ਬਹੁਤ ਲੱਗ ਗਿਆ ਹੋਣਾ, ਕੋਈ ਨਾ ਹਟ ਜੂ, ਕਹਿ ਕੇ ਆਪਣੇ ਕੰਮ ਲੱਗ ਗਈ। ਅਸੀਂ ਦੋਵੇਂ ਮਾਵਾਂ ਧੀਆਂ ਇੱਕ ਦੂਜੇ ਦੇ ਮੂੰਹ ਵੱਲ ਦੇਖ ਕੇ ਰਹਿ ਗਈਆਂ ਕਿ ਕਿੰਨਾ ਆਮ ਕਰਕੇ ਬਣਾ ਗੱਲ ਕਹਿ ਦਿੱਤੀ। ਗੁਰਸਰਨ ਵਰਗੀਆਂ ਬਹੁਤ ਸਾਰੀਆਂ ਕੁੜੀਆਂ ਇਹੋ ਜਿਹੀਆਂ ਸਥਿਤੀਆਂ ਵਿੱਚੋਂ ਨਿਕਲਦੀਆਂ ਨੇ, ਜਿਸ ਵਿੱਚ ਕਈ ਵਾਰ ਤਾਂ ਮੁੰਡੇ ਨੂੰ ਘਰਦਿਆਂ ਨੂੰ ਵੀ ਪਤਾ ਨਹੀਂ ਹੁੰਦਾ ਕਿ ਉਹ ਨਸ਼ੇ ਕਰਦਾ ਹੈ, ਪਰ ਜ਼ਿਆਦਾਤਰ ਉਹਨਾਂ ਨੂੰ ਪਤਾ ਹੁੰਦਾ ਹੈ ਤੇ ਉਹ ਉਸ ਦਾ ਵਿਆਹ ਕਰ ਦਿੰਦੇ ਨੇ ਕਿ ਸੁਧਰ ਜੂ ਜੇ ਘਰ ਵਾਲੀ ਆਈ। ਨੂੰਹ ਤੋਂ ਹਰ ਗੱਲ ਦਾ ਭੇਤ ਰੱਖਦੇ ਨੇ ਤੇ ਆਪਣੇ ਮੁੰਡੇ ਦੇ ਪਰਦੇ ਪਾਉਂਦੇ ਨੇ। ਕੁੜੀਆਂ ਦੇ ਬੱਚੇ ਹੋ ਜਾਂਦੇ ਨੇ ਤਾਂ ਹੌਲੀ-ਹੌਲੀ ਕਿਤੇ ਪਤਾ ਲੱਗਦਾ ਹੈ ਕਿ ਮੇਰੇ ਪਤੀ ਵਿੱਚ ਕੀ ਐਬ ਹੈ ਤੇ ਉਦੋਂ ਤੱਕ ਬਹੁਤ ਦੇਰ ਹੋ ਜਾਂਦੀ ਹੈ। ਚਲੋ ਕਹਾਣੀ ਅੱਗੇ ਤੋਰਦੇ ਹਾਂ। ਅੱਗੇ ਗੁਰਸਰਨ ਬੇਬੇ ਨੂੰ ਦੱਸਦੀ ਹੈ ਕਿ ਮੇਰੀ ਜੋਤ ਹਜੇ 1.5 ਸਾਲ ਦੀ ਸੀ ਕਿ ਮੈਂ ਫਿਰ ਪ੍ਰੈਗਨੈਂਟ ਹੋ ਗਈ। ਦੂਜੀ ਵਾਰ ਫਿਰ ਕੁੜੀ ਹੋਈ। ਘਰੇ ਸਭ ਦੇ ਮੂੰਹ ਉਤਰ ਗਏ। ਮੇਰੀ ਮਾਂ ਮਹੀਨਾ ਕੁ ਮੇਰੇ ਕੋਲ ਰਹੀ। ਭਰਾ ਵਿਆਹਿਆ ਗਿਆ ਸੀ ਤਾਂ ਇਸ ਵਾਰ ਮੇਰੀ ਮਾਂ ਮੇਰੇ ਕੋਲ ਸੀ। ਮੇਰੇ ਵਿੱਚ ਕਾਫੀ ਕਮਜ਼ੋਰੀ ਆ ਗਈ ਸੀ ਕਿਉਂਕਿ ਦੋਵੇਂ ਵਾਰ ਵੱਡੇ ਆਪਰੇਸ਼ਨ ਹੋਏ ਸਨ। ਮਾਂ ਦੇ ਜਾਣ ਪਿੱਛੋਂ ਹੌਲੀ-ਹੌਲੀ ਕੰਮ ਕਰਦੀ ਰਹੀ। ਮੇਰੀ ਸੱਸ ਦਾ ਵਿਵਹਾਰ ਮੇਰੇ ਲਈ ਬਦਲਦਾ ਜਾ ਰਿਹਾ ਸੀ। ਮੇਰਾ ਘਰ ਵਾਲਾ ਦੋ ਦੋ ਤਿੰਨ ਘਰ ਨਹੀਂ ਸੀ ਆਉਂਦਾ। ਬੀਏ ਕਰਵਾਉਣ ਤੋਂ ਪਿੱਛੋਂ ਮੇਰੀ ਨਣਦ ਦਾ ਵੀ ਵਿਆਹ ਕਰ ਦਿੱਤਾ। ਜਦੋਂ ਮੇਰੀ ਜੋਤ 6 ਮਹੀਨੇ 6 ਤੇ ਮੈਨੂੰ 5 ਸਾਲ ਦੀਆਂ ਹੋਈਆਂ, ਮੇਰਾ ਕਦੇ-ਕਦੇ ਬੜਾ ਦਿਲ ਕਰਦਾ ਕਿ ਇਹਨਾਂ ਦੀਆਂ ਦੋ-ਦੋ ਗੁੱਤਾਂ ਕਰਾਂ। ਜੇ ਕਦੇ ਕਰ ਦਿੰਦੀ ਤਾਂ ਮੇਰੀ ਸੱਸ ਢਾਹ ਕੇ ਜੂੜੇ ਕਰ ਦਿੰਦੀ। ਉਹਨਾਂ ਦੇ ਮੁੰਡਿਆਂ ਵਾਲੇ ਕੱਪੜੇ ਪਾਉਂਦੇ। ਰੋਜ਼ ਮੈਨੂੰ ਮੁੰਡਾ ਨਾ ਹੋਣ ਦੇ ਤਾਅਨੇ ਮਿਲਦੇ ਕਿ ਸਾਡੀ ਦੇਹਲੀ ਕਿਵੇਂ ਵਧੂ, ਐਨੀ ਜ਼ਮੀਨ ਜਾਇਦਾਦ ਅਸੀਂ ਬੇਗਾਨੇ ਪੁੱਤਾਂ ਨੂੰ ਸੰਭਾਲਾਂਗੇ। ਮੈਂ ਦੁਬਾਰੇ ਮਾਂ ਨਹੀਂ ਸੀ ਬਣ ਸਕਦੀ। ਅੰਦਰੋਂ ਬਹੁਤ ਕਮਜ਼ੋਰ ਹੋ ਗਈ ਸੀ ਤੇ ਡਾਕਟਰ ਨੇ ਵੀ ਕਿਹਾ ਸੀ ਕਿ ਮੇਰੀ ਜਾਨ ਨੂੰ ਵੀ ਖ਼ਤਰਾ ਹੋ ਸਕਦਾ ਹੈ। ਐਵੇਂ ਦਿਨ ਲੰਘਦੇ ਗਏ। ਕੁੜੀਆਂ ਸਕੂਲ ਲਾ ਦਿੱਤੀਆਂ ਗਈਆਂ। ਮੇਰੀ ਮਾਂ ਆ ਕੇ ਮਿਲ ਜਾਂਦੀ। ਮੈਨੂੰ ਪਤਾ ਹੀ ਨਹੀਂ ਲੱਗਾ ਕਿੰਨਾ ਸਮਾਂ ਹੋ ਗਿਆ ਪੇਕੇ ਗਈ ਨੂੰ। ਵੈਸੇ ਤਾਂ ਮੇਰੀ ਨਣਦ ਮੈਨੂੰ ਘੱਟ ਹੀ ਬੁਲਾਉਂਦੀ ਸੀ, ਪਰ ਕਈ ਦਿਨਾਂ ਤੋਂ ਉਸ ਦਾ ਵਿਵਹਾਰ ਕੁਝ ਵੱਖਰਾ ਸੀ। ਮੈਨੂੰ ਫੋਨ ਤੇ ਪੁੱਛਦੀ ਵੀ ਮੈਂ ਕਿਵੇਂ ਆਂ, ਸਿਹਤ ਕਿਵੇਂ ਐ। ਥੋੜ੍ਹੇ ਦਿਨਾਂ ਬਾਅਦ ਘਰ ਆਈ ਤੇ ਮੈਨੂੰ ਵਧੀਆ ਢੰਗ ਨਾਲ ਬੁਲਾਇਆ। ਮੈਂ ਹੈਰਾਨ ਸੀ। ਸ਼ਾਮ ਜਿਹੇ ਨੂੰ ਰੋਟੀ ਵਗੈਰਾ ਖਾ ਕੇ ਉਹ ਤੇ ਮੇਰੀ ਸੱਸ ਰਸੋਈ ਵਿੱਚ ਆ ਗਈਆਂ। ਮੈਂ ਉੱਥੇ ਕੰਮ ਕਰਦੀ ਸੀ। ਗੱਲਾਂ ਕਰਨ ਲੱਗੀਆਂ ਤੇ ਮੇਰੀ ਨਣਦ ਕਹਿਣ ਲੱਗੀ ਕਿ ਹੁਣ ਤਾਂ ਕੁੜੀਆਂ ਵੀ ਵੱਡੀਆਂ ਹੋਣ ਲੱਗੀਆਂ ਤੇ ਤੈਨੂੰ ਵੀ ਡਾਕਟਰ ਨੇ ਜਵਾਬ ਦਿੱਤਾ ਹੈ। ਮੈਨੂੰ ਤਾਂ ਕਦੇ-ਕਦੇ ਬਹੁਤ ਫਿਕਰ ਹੋ ਜਾਂਦੀ ਹੈ। ਮੰਨਦੀ ਆਂ ਕੁੜੀਆਂ ਵੀ ਘੱਟ ਨਹੀਂ ਹੈਗੀਆਂ, ਪਰ ਮੁੰਡਿਆਂ ਦੀ ਜਗ੍ਹਾ ਕਿੱਥੇ ਲੈ ਸਕਦੀਆਂ ਨੇ। ਇਹ ਕੁੱਲ ਨੂੰ ਅੱਗੇ ਵਧਾਉਣ ਵਾਸਤੇ ਮੁੰਡੇ ਜ਼ਰੂਰੀ ਨੇ, ਪਰ ਇਹ ਤਾਂ ਬੇਗਾਨੇ ਘਰ ਜਾ ਕੇ ਮੇਰੇ ਭਰਾ ਦੀ ਤਾਂ ਦੇਹਲੀ ਨਹੀਂ ਵਧੀ। ਮੇਰੇ ਵੱਲ ਇਸ਼ਾਰਾ ਕਰਕੇ, ਭਾਬੀ, ਆਪਾਂ ਵੀਰੇ ਦਾ ਦੂਜਾ ਵਿਆਹ ਕਰ ਦਿੰਨੇ ਆਂ। ਹੈਗੀ ਇੱਕ ਕੁੜੀ ਮੇਰੀ ਨਿਗਾਹ 'ਚ, ਸਾਊ ਆ, ਰਲ ਕੇ ਰਹੂ ਤੇਰੇ ਨਾਲ। ਅਸੀਂ ਵੀਰੇ ਤੋਂ ਪੁੱਛ ਲਿਆ, ਬਸ ਤੈਨੂੰ ਪੁੱਛ ਰਹੇ ਸੀ। ਉਹਦੀਆਂ ਗੱਲਾਂ ਸੁਣ ਕੇ ਮੇਰੇ ਪੈਰਾਂ ਥੱਲੋਂ ਜ਼ਮੀਨ ਖਿਸਕ ਗਈ ਤੇ ਮੈਨੂੰ ਤਾਂ ਫਿਰ ਸੁਣਨੋਂ ਹੀ ਬੰਦ ਹੋ ਗਿਆ। ਉਹ ਦੋਵੇਂ ਪਤਾ ਨਹੀਂ ਕੀ ਕੀ ਬੋਲੀ ਗਈਆਂ। ਮੇਰੇ ਤੋਂ ਪਤਾ ਨਹੀਂ ਕਦੋਂ ਹੁੰਗਾਰਾ ਭਰਾ ਲਿਆ, ਮੈਨੂੰ ਵੀ ਨਾ ਪਤਾ ਲੱਗਾ। ਚੱਲੋ, 5-6 ਦਿਨਾਂ ਵਿੱਚ ਹੀ ਵਿਆਹ ਲਿਆਏ। ਮੇਰੀ ਅਤੇ ਮੇਰੀਆਂ ਕੁੜੀਆਂ ਦੀ ਇੱਜ਼ਤ ਦਾ ਦਰਜਾ ਹੋਰ ਘਟ ਗਿਆ। ਸਾਲ ਵਿੱਚ ਮੁੰਡਾ ਵੀ ਹੋ ਗਿਆ। ਮੈਨੂੰ ਤਾਂ ਨੌਕਰਾਣੀ ਤੋਂ ਵੀ ਥੱਲੇ ਦਰਜਾ ਮਿਲਦਾ ਸੀ। ਸਭ ਬਦਲ ਗਏ। ਮੇਰੀਆਂ ਕੁੜੀਆਂ ਪਿਓ ਦੇ ਪਿਆਰ ਨੂੰ ਤਰਸ ਰਹੀਆਂ ਸਨ। ਐਵੇਂ ਦਿਨ ਕੱਟੀਆਂ ਕਰ ਰਹੀਆਂ ਸਨ। ਜਿਸ ਦਾ ਜੀਅ ਕਰਦਾ ਮੈਨੂੰ ਕੁਝ ਵੀ ਕਹਿ ਦਿੰਦਾ, ਜਿਵੇਂ ਮੈਨੂੰ ਤਾਂ ਦਰਦ ਹੀ ਨਹੀਂ ਹੁੰਦਾ। ਜਦੋਂ ਮੇਰੀਆਂ ਧੀਆਂ ਨੂੰ ਦਰਕਾਰਦੇ, ਮੈਂ ਧੁਰੋਂ ਟੁੱਟ ਜਾਂਦੀ, ਪਰ ਕਰ ਵੀ ਕੀ ਸਕਦੀ ਸੀ। ਇੱਕ ਦਿਨ ਸੁਖਜੋਤ, ਮੇਰੇ ਘਰ ਵਾਲੇ ਦੀ ਦੂਜੀ ਪਤਨੀ ਯਾਨੀ ਮੇਰੀ ਸੌਤਣ ਨੇ ਪਤਾ ਨਹੀਂ ਕੀ ਕਿਹਾ। ਜਦੋਂ ਮੈਂ ਰੋਜ਼ ਵਾਂਗ ਰੋਟੀ ਫੜਾਉਣ ਗਈ, ਥਾਲੀ ਫੜ ਕੇ ਮੇਰੇ ਪੈਰਾਂ ਵਿੱਚ ਮਾਰੀ ਤੇ ਮੈਨੂੰ ਬਾਹੋਂ ਫੜ ਕੇ ਗੇਟ ਤੋਂ ਬਾਹਰ ਕਰਤਾ ਤੇ ਨਾਲ ਹੀ ਮੇਰੀਆਂ ਧੀਆਂ ਨੂੰ। ਮੈਂ ਕਹਿ ਰਹੀ ਸੀ ਕਿ ਮੈਨੂੰ ਮੇਰੀ ਗਲਤੀ ਤਾਂ ਦੱਸ ਦਿਓ, ਮੈਂ ਆਪਣੀਆਂ ਧੀਆਂ ਨੂੰ ਲੈ ਕੇ ਕਿੱਥੇ ਜਾਵਾਂ। ਮੇਰੀ ਸੱਸ ਨੇ ਦਰਵਾਜ਼ਾ ਬੰਦ ਕਰ ਦਿੱਤਾ। ਆਲੇ ਦੁਆਲੇ ਗੁਆਂਢੀ ਬਾਹਰ ਨਿਕਲ ਕੇ ਦੇਖ ਦੇਖ ਕੇ ਅੰਦਰ ਵੜ ਗਏ। ਕਿਸੇ ਨੇ ਤਰਸ ਨਾ ਖਾਧਾ।
ਅਸੀਂ ਤਿੰਨੋਂ ਸਾਰੀ ਰਾਤ ਦਰਵਾਜ਼ੇ ਅੱਗੇ ਬੈਠੀਆਂ ਰਹੀਆਂ ਤੇ ਮੈਂ ਸਵੇਰੇ ਆਪਣੀਆਂ ਧੀਆਂ ਨੂੰ ਲੈ ਕੇ ਆਪਣੇ ਪੇਕੇ ਚਲੀ ਗਈ ਤਾਂ ਰਸਤੇ ਵਿੱਚ ਡਿੱਗ ਪਈ। ਉਹ ਤਾਂ ਵਾਹਿਗੁਰੂ ਨੇ ਤੁਹਾਨੂੰ ਭੇਜ ਦਿੱਤਾ, ਨਹੀਂ ਕਿਸੇ ਨੇ ਨਹੀਂ ਸੀ ਪੁੱਛਣਾ। ਧੀਏ, ਮੈਨੂੰ ਵੀ ਵਾਹਿਗੁਰੂ ਨੇ ਹੀ ਮੱਤ ਦਿੱਤੀ, ਨਹੀਂ ਤਾਂ ਮੈਂ ਵੀ ਲੇਟ ਹੀ ਮੁੜਦੀ ਹੁੰਦੀ ਹਾਂ ਗੁਰੂ ਘਰੋਂ। ਅੱਜ ਕੁਝ ਸਮਾਨ ਭੁੱਲ ਗਈ ਸੀ ਘਰ, ਉਹੀ ਲੈਣ ਆਈ ਸੀ। ਉਸ ਬਜ਼ੁਰਗ ਔਰਤ ਨੇ ਕਿਹਾ। ਪਰਮਾਤਮਾ ਸਭ ਜਾਣੀ ਜਾਣ ਹੈ ਧੀਏ, ਤੂੰ ਫਿਕਰ ਨਾ ਕਰ। ਵਧੀਆ, ਉਹਨਾਂ ਨੇ ਸਭ ਨੂੰ ਹੀ ਉਸ ਨਰਕ ਵਿੱਚੋਂ ਤੈਨੂੰ ਕੱਢ ਦਿੱਤਾ। ਸਭ ਠੀਕ ਹੋ ਜੂ, ਤੂੰ ਫਿਕਰ ਨਾ ਕਰ। ਤੁਸੀਂ ਆਰਾਮ ਕਰੋ, ਮੈਂ ਕੰਮ ਜਾਣਾ ਸ਼ਹਿਰ। ਬੇਬੇ ਇਹ ਕਹਿ ਕੇ ਚਲੀ ਗਈ। ਕੁੜੀਆਂ ਤਾਂ ਪਹਿਲਾਂ ਹੀ ਸੌਂ ਗਈਆਂ ਸੀ, ਗੁਰਸਰਨ ਵੀ ਸੌਂ ਗਈ। ਗੁਰਸਰਨ ਉੱਠੀ ਤਾਂ ਸ਼ਾਮ ਹੋ ਚੁੱਕੀ ਸੀ। ਬੇਬੇ ਵੀ ਥੋੜ੍ਹੇ ਟਾਈਮ ਪਹਿਲਾਂ ਹੀ ਘਰ ਆਈ ਸੀ। ਬੇਬੇ ਦਾ ਨਾਂ ਹਰਜੀਤ ਕੌਰ ਹੈ, ਜੋ 65 ਕੁ ਸਾਲਾਂ ਦੀ ਔਰਤ ਹੈ। ਉਹ ਰਿਟਾਇਰਡ ਵਕੀਲ ਹੈ। ਹੁਣ ਉਸ ਦਾ ਇੱਕ NGO ਹੈ, ਜਿਸ ਵਿੱਚ ਉਹ ਬੇਸਹਾਰਾ ਲੋਕਾਂ ਦੀ ਮਦਦ ਕਰਦੀ ਹੈ। ਉਸ ਦੇ ਦੋ ਮੁੰਡੇ ਹਨ, ਵੱਡਾ ਜੱਜ ਤੇ ਛੋਟਾ ਵਕੀਲ ਹੈ। ਦੋਵੇਂ ਵਿਆਹੇ ਹੋਏ ਹਨ। ਵੱਡੇ ਦੀ ਘਰਵਾਲੀ ਵਕੀਲ ਤੇ ਛੋਟੇ ਦੀ IPS ਹੈ। ਪਿੰਡ ਵਿੱਚ ਉਹਨਾਂ ਦਾ ਪਰਿਵਾਰ ਵਕੀਲਾਂ ਦਾ ਲਾਣਾ ਵੱਜਦਾ ਹੈ। ਹਰਜੀਤ ਕੌਰ ਨੂੰ ਸਾਰੇ ਬੀਜੀ ਕਹਿ ਕੇ ਬੁਲਾਉਂਦੇ ਨੇ। ਹਰਜੀਤ ਕੌਰ ਅੰਦਰ ਆਈ ਤੇ ਹੱਥ ਵਿੱਚ ਗੁਰਸਰਨ ਲਈ ਕੱਪੜੇ ਸਨ। ਉਸ ਨੂੰ ਕਿਹਾ ਕਿ ਨਹਾ ਲਵੇ ਤੇ ਆ ਕੇ ਰੋਟੀ ਖਾ ਲਵੇ। ਹਰਜੀਤ ਕੌਰ ਨੇ ਘਰ ਵਿੱਚ ਸਭ ਨੂੰ ਗੁਰਸਰਨ ਬਾਰੇ ਦੱਸ ਦਿੱਤਾ। ਗੁਰਸਰਨ ਜਦੋਂ ਡਾਈਨਿੰਗ ਟੇਬਲ ਤੇ ਆਈ ਤਾਂ ਹਰਜੀਤ ਕੌਰ ਨੇ ਉਸ ਨੂੰ ਆਪਣੇ ਸਾਰੇ ਪਰਿਵਾਰ ਨਾਲ ਮਿਲਾਇਆ। ਸਭ ਨੇ ਗੁਰਸਰਨ ਨੂੰ ਬਹੁਤ ਸਤਿਕਾਰ ਦਿੱਤਾ। ਗੁਰਸਰਨ ਭਾਵੇਂ ਉਹਨਾਂ ਨੂੰ ਨਹੀਂ ਜਾਣਦੀ ਸੀ, ਪਰ ਫਿਰ ਵੀ ਉਸ ਨੂੰ ਉੱਥੇ ਇੱਕ ਸਕੂਨ ਜਿਹਾ ਮਿਲ ਰਿਹਾ ਸੀ। ਉਹਨਾਂ ਨੇ ਰੋਟੀ ਖਾਧੀ, ਬਾਅਦ ਵਿੱਚ ਗੱਲਾਂ ਮਾਰਨ ਲੱਗ ਪਏ। ਹਰਜੀਤ ਕੌਰ ਨੇ ਦੱਸਿਆ ਕਿ ਉਹਨਾਂ ਦਾ NGO ਤੇ ਹੈ ਤੇ ਨਾਲ ਇੱਕ ਬੁਟੀਕ ਵੀ ਹੈ। ਬੇਸਹਾਰਾ ਔਰਤਾਂ ਉੱਥੇ ਬੁਟੀਕ ਵਿੱਚ ਕੰਮ ਕਰਦੀਆਂ ਨੇ ਤੇ ਉੱਥੇ ਨਾਲ ਹੀ ਕਮਰੇ ਬਣੇ ਹੋਏ ਨੇ, ਉੱਥੇ ਹੀ ਰਹਿੰਦੀਆਂ ਨੇ। ਧੀਏ, ਤੂੰ ਆਪਣੇ ਪੇਕੇ ਰਹਿ, ਅਸੀਂ ਛੱਡ ਆਵਾਂਗੇ ਤੇ ਬੁਟੀਕ ਵਿੱਚ ਕੰਮ ਲੱਗ ਜਾਈਂ। ਗੁਰਸਰਨ ਨੂੰ ਸਿਲਾਈ ਕਢਾਈ ਵਧੀਆ ਆਉਂਦੀ ਸੀ, ਪਰ ਗੁਰਸਰਨ ਨੇ ਕਿਹਾ ਕਿ ਉਹ ਪੇਕੇ ਮਿਲ ਕੇ ਆ ਜਾਵੇਗੀ, ਪਰ ਉੱਥੇ ਰਹਿ ਲੂ ਜਿੱਥੇ ਹੋਰ ਔਰਤਾਂ ਰਹਿੰਦੀਆਂ ਨੇ। ਮੈਂ ਆਪਣੇ ਪੇਕਿਆਂ ਤੇ ਬੋਝ ਨਹੀਂ ਬਣਨਾ। ਚਲੋ, ਗੁਰਸਰਨ ਇੱਕ ਵਾਰ ਆਪਣੇ ਪਿੰਡ ਜਾ ਕੇ ਮਿਲ ਆਈ। ਆ ਕੇ ਆਪਣਾ ਕੰਮ ਸ਼ੁਰੂ ਕਰ ਦਿੱਤਾ ਤੇ ਕੁੜੀਆਂ ਨੂੰ ਵੀ ਸਰਕਾਰੀ ਸਕੂਲ ਵਿੱਚ ਲਾ ਦਿੱਤਾ। ਹਰਜੀਤ ਕੌਰ ਨੇ ਆਪਣੇ ਮੁੰਡੇ ਨੂੰ ਕਹਿ ਕੇ ਉਸ ਦੇ ਸਹੁਰਿਆਂ ਤੇ ਕੇਸ ਕਰਵਾਤਾ।
ਗੁਰਸ਼ਰਨ ਬਹੁਤ ਮਿਹਨਤ ਕਰਦੀ ਸੀ। ਹਰਜੀਤ ਕੌਰ ਨੇ ਇੱਕ ਦਿਨ ਗੁਰਸ਼ਰਨ ਨੂੰ ਕਿਹਾ ਕਿ ਉਹ ਆਪਣੀ ਪੜ੍ਹਾਈ ਵੀ ਦੁਬਾਰਾ ਸ਼ੁਰੂ ਕਰ ਸਕਦੀ ਹੈ। ਹੁਣ ਗੁਰਸ਼ਰਨ ਨੇ ਕਿਹਾ, ਹਾਂ, ਕਿਉਂ ਨਹੀਂ, ਪੜ੍ਹਨ ਦੀ ਵੀ ਕੋਈ ਉਮਰ ਹੁੰਦੀ ਹੈ। ਹਰਜੀਤ ਕੌਰ ਨੇ ਕਿਹਾ। ਬੀਬੀ ਦੇ ਕਹਿਣ ਤੇ ਉਸਨੇ 11ਵੀਂ ਕਲਾਸ ਵਿੱਚ ਪ੍ਰਾਈਵੇਟ ਫੀਸ ਭਰ ਦਿੱਤੀ। ਕਹਾਣੀ ਪੜ੍ਹ ਕੇ ਆਪਣੀ ਪ੍ਰਤੀਕਿਰਿਆ ਤੇ ਰੇਟਿੰਗ ਜ਼ਰੂਰ ਦਿਆ ਕਰੋ ਜੀ। ਇਸ ਨਾਲ ਉਤਸ਼ਾਹ ਮਿਲਦਾ ਤੇ ਲਿਖਣ ਲਈ ਵੀ ਤੇ ਬਾਕੀ ਆਪਣੀ ਪਰਫਾਰਮੈਂਸ ਦਾ ਵੀ ਪਤਾ ਲੱਗਦਾ ਹੈ। ਇਸ ਕਰਕੇ ਕਹਾਣੀ ਬਾਰੇ ਜ਼ਰੂਰ ਦੱਸਿਆ ਕਰੋ ਜੀ। ਧੰਨਵਾਦ ਜੀ। ਗੁਰਸ਼ਰਨ ਆਪਣਾ ਕੰਮ ਵੀ ਕਰਦੀ ਰਹੀ, ਨਾਲ ਨਾਲ ਪੜ੍ਹਦੀ ਵੀ ਰਹੀ ਤੇ ਬੱਚਿਆਂ ਨੂੰ ਵੀ ਸੰਭਾਲਦੀ ਰਹੀ। 2 ਸਾਲ ਲੰਘ ਚੁੱਕੇ ਸੀ। ਗੁਰਸ਼ਰਨ ਦੇ ਕੇਸ ਨਿਬੜਨ ਤੇ ਉਸ ਨੂੰ ਉਸ ਦੇ ਹਿੱਸੇ ਦੇ ਪੈਸੇ ਮਿਲ ਗਏ ਸੀ ਤੇ ਉਹ ਉਸਨੇ ਜਮ੍ਹਾਂ ਕਰਵਾ ਦਿੱਤੇ ਸੀ। 2 ਸਾਲਾਂ ਵਿੱਚ ਬੁਟੀਕ ਦੇ ਕੰਮ ਵਿੱਚ ਵੀ ਮਾਹਰ ਹੋ ਗਈ ਸੀ। ਉਸਨੇ BA ਵਿੱਚ ਫੀਸ ਭਰ ਦਿੱਤੀ ਸੀ। ਉਹ ਵਧੀਆ ਨੰਬਰਾਂ ਨਾਲ ਪਾਸ ਹੋ ਰਹੀ ਸੀ। ਜਿਵੇਂ-ਜਿਵੇਂ ਦਿਨ ਬੀਤਦੇ ਗਏ, ਗੁਰਸ਼ਰਨ ਦਾ ਆਤਮ ਵਿਸ਼ਵਾਸ ਬਹੁਤ ਵਧਣ ਲੱਗ ਪਿਆ। ਉਹ ਹਰਜੀਤ ਕੌਰ ਦਾ ਵੀ ਬਹੁਤ ਧੰਨਵਾਦ ਕਰਦੀ, ਕਿਉਂਕਿ ਉਸ ਦੀ ਜ਼ਿੰਦਗੀ ਬਦਲਣ ਵਿੱਚ ਹਰਜੀਤ ਕੌਰ ਦਾ ਵੱਡਾ ਰੋਲ ਸੀ। ਉਧਰ ਉਸ ਦੇ ਸਹੁਰਿਆਂ ਦੀ ਦਿਨੋਂ-ਦਿਨ ਹਾਲਤ ਵਿਗੜਦੀ ਜਾ ਰਹੀ ਸੀ। ਉਹਨਾਂ ਦੇ ਘਰ ਮੁੰਡਾ ਹੋਇਆ ਹੈ, ਜਿਸ ਜ਼ਮੀਨ ਜਾਇਦਾਦ ਦਾ ਸਾਰਾ ਦਿਨ ਗੁਰਸ਼ਰਨ ਨੂੰ ਤਾਅਨਾ ਮਿਲਦਾ ਸੀ, ਉਹ ਤਾਂ ਸਰਜੀਤ ਭਾਵ ਗੁਰਸ਼ਰਨ ਦੇ ਘਰ ਵਾਲੇ ਨੇ ਨਸ਼ਿਆਂ ਦੇ ਲੇਖੇ ਲਾ ਦਿੱਤੀ। ਹੁਣ ਘਰ ਦੇ ਚਿਰਾਗ ਖਾਤਰ ਜ਼ਮੀਨ ਦਾ ਇੱਕ ਖੁੱਡ ਵੀ ਨਾ ਬਚਿਆ। ਗੁਰਸ਼ਰਨ ਨੇ ਹੌਲੀ-ਹੌਲੀ ਪੈਸੇ ਜੋੜ ਕੇ ਆਪਣੀ ਬੁਟੀਕ ਖੋਲ੍ਹ ਲਈ। ਪੜ੍ਹਨ ਦਾ ਉਸਨੂੰ ਬਹੁਤ ਫਾਇਦਾ ਹੋ ਰਿਹਾ ਸੀ। ਹਰ ਚੀਜ਼ ਨੂੰ ਸਮਝਣ ਵਿੱਚ ਸੌਖ ਸੀ। ਉਸਨੇ ਆਪਣੀ ਗ੍ਰੈਜੂਏਸ਼ਨ ਪੂਰੀ ਕਰ ਲਈ ਸੀ। ਕੁਝ ਉਸ ਕੋਲ ਜਮ੍ਹਾਂ ਸੀ ਪੈਸੇ ਤੇ ਕੁਝ ਹੋਰ ਜੋੜ ਕੇ ਆਪਣੇ ਲਈ ਇੱਕ ਘਰ ਲੈ ਲਿਆ। ਉਸ ਵਿੱਚ ਹੀ ਬੁਟੀਕ ਦਾ ਕੰਮ ਖੋਲ੍ਹਿਆ। ਉਸ ਦੀਆਂ ਕੁੜੀਆਂ ਵੀ ਪੜ੍ਹਾਈ ਵਿੱਚ ਬਹੁਤ ਹੁਸ਼ਿਆਰ ਸਨ। ਉਸ ਕੋਲ ਉਸ ਦੀ ਮਾਂ ਆ ਕੇ ਰਹਿਣ ਲੱਗ ਪਈ, ਕਿਉਂਕਿ ਇਕੱਲੀ ਨੂੰ ਔਖਾ ਸੀ। ਇੱਕ ਦਿਨ ਦੋਵੇਂ ਮਾਵਾਂ ਧੀਆਂ ਗੱਲਾਂ ਕਰ ਰਹੀਆਂ ਸੀ ਕਿ ਉਹਨਾਂ ਨੇ ਕੀ ਕੁਝ ਨਹੀਂ ਝੱਲਿਆ, ਪਰ ਆਖਰਕਾਰ ਸੱਚ ਨੇ ਤਾਂ ਜਿੱਤਣਾ ਹੀ ਹੁੰਦਾ ਹੈ ਤੇ ਸੱਚ ਦੀ ਜਿੱਤ ਹੋਈ। ਅੱਜ ਗੁਰਸ਼ਰਨ ਕੋਲ ਜੋ ਕੁਝ ਵੀ ਸੀ, ਆਪਣੀ ਮਿਹਨਤ ਦੇ ਸਿਰ ਤੇ ਸੀ। ਹਾਂ, ਇੱਕ ਵਾਰ ਉਹ ਹਾਰ ਗਈ ਸੀ, ਪਰ ਹਰਜੀਤ ਕੌਰ ਉਸ ਲਈ ਰੱਬ ਬਣ ਕੇ ਆਏ। ਹਰਜੀਤ ਕੌਰ ਤੇ ਹੋਰ NGO ਦੇ ਲੋਕਾਂ ਨੇ ਗੁਰਸ਼ਰਨ ਨੂੰ ਸਨਮਾਨਿਤ ਵੀ ਕੀਤਾ, ਕਿਉਂਕਿ ਅੱਜ ਉਹ ਆਪਣੀ ਮਿਹਨਤ ਸਦਕਾ ਆਪਣੇ ਪੈਰਾਂ ਤੇ ਖੜ੍ਹੀ ਸੀ। ਗੁਰਸ਼ਰਨ ਨੂੰ ਸਟੇਜ ਤੇ ਜਦੋਂ ਦੋ ਸ਼ਬਦ ਬੋਲਣ ਲਈ ਕਿਹਾ ਤਾਂ ਉਹ ਬੋਲੀ ਕਿ ਹਾਂ, ਮੈਂ ਇੱਕ ਇੱਕ ਵਾਰ ਹਾਰ ਗਈ ਸੀ, ਪਰ ਉਹ ਹਾਰ ਕੁਝ ਕੁ ਪਲਾਂ ਦੀ ਸੀ। ਸੱਚ ਤੇ ਇਮਾਨਦਾਰੀ ਕਦੇ ਵੀ ਨਹੀਂ ਹਾਰਦੀ ਤੇ ਰੱਬ ਕਿਸੇ ਨਾ ਕਿਸੇ ਨੂੰ ਜ਼ਰੂਰ ਭੇਜਦਾ ਹੈ ਮਦਦ ਲਈ, ਜਿਵੇਂ ਮੇਰੇ ਲਈ ਹਰਜੀਤ ਕੌਰ ਜੀ ਆਏ ਨੇ। ਤੇ ਆਪਣੀ ਮਿਹਨਤ ਤੇ ਵਿਸ਼ਵਾਸ ਰੱਖੋ। ਉਸ ਦੇ ਬੋਲਣ ਤੋਂ ਬਾਅਦ ਹਾਲ ਤਾੜੀਆਂ ਨਾਲ ਗੂੰਜ ਉੱਠਿਆ। ਗੁਰਸ਼ਰਨ ਦੀਆਂ ਅੱਖਾਂ ਨਮ ਸੀ, ਪਰ ਅੱਜ ਖੁਸ਼ੀ ਕਾਰਨ। ਇਹ ਕਹਾਣੀ ਤੁਹਾਨੂੰ ਕਿਸ ਤਰ੍ਹਾਂ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।